ਅਗਲੀ ਕਵਿਤਾ ਜੀ, ਖੁਸ਼ੀਆਂ ਤੇ ਗ਼ਮੀਆਂ। ਕਹਿੰਦਾ, ਖੁਸ਼ੀਆਂ ਤੇ ਗ਼ਮੀਆਂ ਜਦੋਂ ਵੀ ਨੇ ਆਈਆਂ, ਮੇਰੇ ਦੋਸਤਾਂ ਮੇਰੇ ਨਾਲ ਹੀ ਮਨਾਈਆਂ। ਕਹਿੰਦਾ, ਕਦੇ ਟੁੱਕ ਮਿੱਸੇ ਨਾਲ ਗੰਢਿਆਂ ਦੇ ਪਾੜੇ, ਕਦੇ ਖੰਡ ਪਾ ਪਾ ਅਸਾਂ ਖਾਧੀਆਂ ਮਲਾਈਆਂ। ਉਹ ਪੌਣਾਂ ਵਿੱਚ ਉੜੇ ਕਦੇ ਹੋ ਕੇ ਬੱਦਲਾਂ 'ਚ ਉੱਚੇ, ਕਦੇ ਰੇਤਾਂ ਤੱਤੀਆਂ 'ਚ ਤਲੀਆਂ ਮਚਾਈਆਂ। ਉਹ ਦਿਨ ਵੇਲੇ ਸੁੱਤੇ ਲੈ ਲੈ ਕੰਨਾਂ ਵਿੱਚ ਬੁੱਝੇ, ਉਹ ਕੰਮ ਉੱਤੇ ਰਾਤਾਂ ਅਸੀਂ ਜਾਗ ਕੇ ਲੰਘਾਈਆਂ। ਉਹ ਵੈਲਡਰਾਂ ਦੀ ਕੰਮ ਉੱਤੇ ਨਿੱਤ ਹੀ ਦੀਵਾਲੀ, ਵੈਲਡਰਾਂ ਦੀ ਕੰਮ ਉੱਤੇ ਨਿੱਤ ਹੀ ਦੀਵਾਲੀ, ਕੰਪਨੀ ਨੇ ਹੱਥੀਂ ਫੁੱਲ ਝੜੀਆਂ ਫੜਾਈਆਂ। ਓਏ ਅਸਾਂ ਤੇਰੀ ਕਾਰ ਲਈ ਪੁਲ ਨਹੀਂ ਬਣਾਏ, ਅਸਾਂ ਤੇਰੀ ਕਾਰ ਲਈ ਪੁਲ ਨਹੀਂ ਬਣਾਏ, ਤੁਸਾਂ ਸਾਨੂੰ ਵੇਖ ਕੇ ਬ੍ਰੇਕਾਂ ਵੀ ਨਾ ਲਾਈਆਂ। ਮਿਲਦੀ ਨਾ ਕਿਤੋਂ ਚੰਦ ਮਾਂ ਜਿਹੀ ਮਮਤਾ, ਮਿਲਦੀ ਨਾ ਕਿਤੋਂ ਚੰਦ ਮਾਂ ਜਿਹੀ ਮਮਤਾ, ਲੱਖ ਪਿਆਰ ਦੇਣ ਭਾਵੇਂ ਚਾਚੀਆਂ ਤੇ ਤਾਈਆਂ, ਲੱਖ ਪਿਆਰ ਦੇਣ ਭਾਵੇਂ ਚਾਚੀਆਂ ਤੇ ਤਾਈਆਂ।